ਤਬੈ ਪਰੈ ਦੁਰਭੀਛ ਬਹੁ ਜੇ ਅਦਬ ਗਵਾਇਓ।
ਔਰ ਕਿਹਾ ਕਿ ਜਿਨ੍ਹਾਂ ਨੇ ਅੰਨ ਦਾ ਅਦਬ ਨਹੀਂ ਨਾ ਕੀਤਾ, ਉੱਥੇ ਦੁਰਭਿੱਛ, ਜਿਹਨੂੰ ਦੁਕਾਲ ਕਹਿ ਦਿੰਦੇ ਨੇ, ਆਮ ਭਾਸ਼ਾ ਵਿੱਚ ਕਹਿੰਦੇ ਕਾਲ ਪੈ ਗਿਆ। ਕਾਲ ਦਾ ਮਤਲਬ ਸਮਾਂ ਹੁੰਦਾ। ਸੁਕਾਲ ਦਾ ਮਤਲਬ ਚੰਗਾ ਸਮਾਂ ਤੇ ਦੁਕਾਲ ਦਾ ਮਤਲਬ ਹੋ ਗਿਆ ਮਾੜਾ ਸਮਾਂ। ਦੁਕਾਲੰ ਪ੍ਰਣਾਸੀ ਜਿਵੇਂ ਕਹਿੰਦੇ ਨੇ, ਉਹ ਦੁਕਾਲ ਤੋਂ ਹੀ ਸ਼ਬਦ ਕਾਲ ਪ੍ਰਸਿੱਧ ਹੋ ਗਿਆ ਨਾ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਦੁਕਾਲ ਲਿਖਿਆ, ਮਤਲਬ ਮਾੜਾ ਸਮਾਂ। ਜਿੱਥੇ ਅੰਨ ਅਨਾਜ ਉਤਪੰਨ ਨਾ ਹੋਵੇ। ਪਹਿਲਾਂ ਅੰਨ ਅਨਾਜ ਮੀਂਹ ਦੇ ਮਸ਼ਰੂਤ ਹੁੰਦਾ ਸੀ। ਜੇ ਮੀਂਹ ਪੈਂਦਾ ਸੀਗਾ ਤੇ ਅੰਨ ਅਨਾਜ ਹੁੰਦਾ ਸੀ, ਕਿਉਂਕਿ ਬਿਜਲੀ ਦਾ ਇਜਾਦ ਨਹੀਂ ਸੀ ਹੋਇਆ। ਬਿਜਲੀ ਦਾ ਇਜਾਦ ਨਾ ਹੋਣ ਕਰਕੇ ਨਾ ਮੋਟਰਾਂ, ਟਿਊਬਵੈੱਲਾਂ, ਇਹ ਮਸ਼ੀਨਰੀ ਨਹੀਂ ਸੀਗੀ। ਮੀਂਹ ਪੈਂਦਾ ਸੀਗਾ ਤੇ ਖੇਤੀ ਹੁੰਦੀ ਸੀ, ਮੀਂਹ ਨਹੀਂ ਸੀ ਤੇ ਖੇਤੀਆਂ ਨਹੀਂ। ਬਜ਼ੁਰਗਾਂ ਨੂੰ ਪਤਾ ਹੋਵੇਗਾ, ਖੂਹ ਦੇ ਨਾਲ ਬਸ ਆਪਣੇ ਜੋਗਾ, ਟੱਬਰ ਟੋਰ ਜੋਗਾ ਹੀ ਅੰਨ ਅਨਾਜ ਪੈਦਾ ਹੁੰਦਾ ਸੀਗਾ। ਕੋਈ ਬਹੁਤ ਜ਼ਿਆਦਾ ਅੰਨ ਨਹੀਂ ਸੀ ਪੈਦਾ ਹੁੰਦਾ ਖੂਹਾਂ ਦੇ ਨਾਲ। ਥੋੜ੍ਹਾ ਥੋੜ੍ਹਾ ਆਪਣੇ ਜੋਗਾ ਹੀ ਅੰਨ ਅਨਾਜ ਬਾ ਮੁਸ਼ਕਲ ਉਹ ਵੀ ਪੈਦਾ ਹੁੰਦਾ ਸੀ। ਤੋ ਇਸ ਕਰਕੇ ਖੇਤੀ ਜਿਹੜੀ ਸੀਗੀ, ਇਹ ਮੀਂਹ ਦੇ ਮਸ਼ਰੂਤ ਸੀ। ਤੇ ਮਹਾਰਾਜ ਕਹਿੰਦੇ ਜਿੱਥੇ ਅੰਨ ਦਾ ਅਦਬ ਨਹੀਂ ਹੈ ਨਾ, ਉੱਥੇ ਦੁਰਭਿੱਖ, ਉੱਥੇ ਕਾਲ ਪੈਦਾ ਹੋ ਜਾਂਦਾ। ਅੱਜ ਇਹ ਮਹਾਰਾਜ ਦੇ ਬਚਨ ਆ ਰਹੇ ਨੇ ਸੁਭਾਵਕ ਹੀ, ਤੇ ਪਰਸੋਂ ਹੀ ਸ਼ਾਇਦ, ਜੇ ਮੈਂ ਭੁੱਲਦਾ ਨਾ ਹੋਵਾਂ, ਤੇ ਦਾਸ ਨੇ ਬੇਨਤੀ ਕੀਤੀ ਸੀ ਨਾ ਵੀ ਗੁਰੂ ਘਰ ਦੇ ਵਿੱਚੋਂ ਕਈ ਲੰਗਰ ਵੀ ਨਹੀਂ ਸਨ ਗੇ ਛਕਦੇ, ਹੰਕਾਰ ਕਰਦੇ ਸਨ, ਤੇ ਫਿਰ ਅਖੀਰ ਨੂੰ ਕਿਹੜੇ ਸਮੇਂ ਤੇ ਉਹ ਆਏ। ਇਸ ਤਰ੍ਹਾਂ ਦੇ ਤੁਸੀਂ ਵੀ ਬਹੁਤ ਸਾਰੇ ਉਦਾਹਰਨ ਵੇਖੇ ਹੋਣਗੇ। ਭਾਈ, ਅੰਨ ਦਾ ਬਹੁਤ ਜ਼ਿਆਦਾ ਅਦਬ ਕਰੋ। ਨਾ ਗੁਰੂ ਘਰ ਦਾ ਅੰਨ ਵਧਾਓ, ਨਾ ਆਪਣੇ ਘਰਾਂ ਵਿੱਚ ਅੰਨ ਵਧਾਓ। ਬੱਚਿਆਂ ਨੂੰ ਆਦਤਾਂ ਪਾਓ ਕਿ ਥੋੜ੍ਹਾ ਭੋਜਨ ਲੈਣ, ਦੁਬਾਰਾ ਲੈ ਲੈਣ, ਕਿਹੜੀ ਗੱਲ ਹੈ? ਮਾਈ ਬਾਪ ਕਿਹੜਾ ਕਦੇ ਮਨ੍ਹਾ ਕਰਦੇ ਨੇ? ਜੇ ਉਹਨਾਂ ਨੇ ਲਿਆ ਤਾਂ ਉਹਨੂੰ ਥੋੜ੍ਹਾ ਜਿਹਾ ਜਬਰੀ ਕਰੋ ਵੀ ਖਾ, ਇੱਥੇ ਬਹਿ ਕੇ ਖਾ ਸਾਰਾ। ਇੱਕ ਦੋ ਵਾਰੀ ਔਖਾ ਹੋਏਗਾ, ਫਿਰ ਉਹਨੂੰ ਪਤਾ ਲੱਗ ਜਾਏਗਾ ਵੀ ਅੰਨ ਨਹੀਂ ਵਧਾਉਣਾ। ਜੇ ਵਧ ਹੀ ਜਾਵੇ, ਗ੍ਰਹਿਣ ਕਰ ਲੈਣਾ, ਨਹੀਂ ਤੇ ਅੰਨ ਨੂੰ ਕਦੀ ਵੀ ਵਹਿਣੀਆਂ ਨਾਲੀਆਂ ਵਿੱਚ ਨਹੀਂ ਸੁੱਟਣਾ ਚਾਹੀਦਾ, ਭਾਵੇਂ ਜੋ ਮਰਜ਼ੀ ਹੋ ਜੇ। ਅੰਨ ਭਾਵੇਂ ਖਰਾਬ ਵੀ ਹੋ ਜੇ ਨਾ, ਤੇ ਉਹਨੂੰ ਖੁੱਲ੍ਹੀ ਜਗ੍ਹਾ ਤੇ ਜਾਂ ਛੱਤ ਤੇ ਪਾ ਦਿਓ, ਜਿੱਥੇ ਜਾਨਵਰਾਂ, ਜਨੌਰਾਂ, ਪਸ਼ੂਆਂ, ਪੰਛੀਆਂ ਦੇ ਹਿੱਸੇ ਆ ਜਾਵੇ। ਗੁਰੂ ਅਮਰਦਾਸ ਮਹਾਰਾਜ ਸੱਚੇ ਸਤਿਗੁਰੂ ਬਚਿਆ ਹੋਇਆ ਅੰਨ ਦਰਿਆਏ ਬਿਆਸਾ ਦੇ ਵਿੱਚ ਪ੍ਰਵਾਹ ਕਰ ਦਿਆ ਕਰਦੇ ਸਨ ਕਿ ਜਲ ਜੰਤੂ ਜਿਹੜੇ ਨੇ ਉਹ ਅੰਨ, ਅਨਾਜ, ਭੋਜਨ, ਪ੍ਰਸ਼ਾਦ ਪਾਣੀ ਗ੍ਰਹਿਣ ਕਰ ਲੈਣ। ਜੇ ਆਪ ਜੀ ਸਫ਼ਰ ਦੇ ਦੌਰਾਨ ਵੀ ਆਏ ਹੋ ਨਾ, ਮਾਫ਼ ਕਰਨਾ, ਬਹੁਤ ਦੁੱਖ ਲੱਗਦਾ ਕਈ ਵਾਰੀ, ਕਿਉਂਕਿ ਮੇਰੀ ਰਿਹਾਇਸ਼ ਨਾ ਯਾਤਰੀ ਨਿਵਾਸ ਵਿੱਚ ਆ ਸ਼ੁਰੂ ਤੋਂ ਹੀ, ਜਦੋਂ ਤੋਂ ਇੱਥੇ ਆਏ ਆ, 13-14 ਸਾਲ ਹੋ ਗਏ ਆ, ਤੇ ਬਹੁਤ ਦੁੱਖ ਲੱਗਦਾ ਵੀ ਅਸੀਂ ਘਰਾਂ 'ਚੋਂ ਪ੍ਰਸ਼ਾਦ ਪਾਣੀ ਲੈ ਕੇ ਆਉਂਦੇ ਹਾਂ, ਜਦੋਂ ਪ੍ਰਸ਼ਾਦੇ ਵਧ ਜਾਂਦੇ ਆ ਤੇ ਅਸੀਂ ਜਿਹੜੇ ਇੱਥੇ ਗੁਰੂ ਘਰ ਦੇ ਵਿੱਚ ਡਸਟਬਿਨ ਨੇ, ਉਹਨਾਂ ਵਿੱਚ ਕਈ ਵਾਰੀ ਮੈਂ ਪ੍ਰਸ਼ਾਦੇ ਪਏ ਦੇਖਦਾ, ਬਹੁਤ ਦੁੱਖ ਲੱਗਦਾ ਮੈਨੂੰ। ਇਸ ਪ੍ਰਕਾਰ ਇਹ ਵਰਤਾਰਾ ਵਰਤ ਰਿਹਾ।
ਤੇ ਥਾਵਾਂ ਪਰ ਥਾਵਾਂ ਦੇ ਜਾਨਵਰ, ਜਨੌਰ, ਪਸ਼ੂ, ਪੰਛੀ ਤੇ ਹੁੰਦੇ ਆ ਨਾ, ਨਿੱਕੇ ਨਿੱਕੇ ਟੁਕੜੇ ਕਰਕੇ ਉਹ ਭੋਜਨ ਉਹਨਾਂ ਦਾ ਹੈ, ਉਹਨਾਂ ਦੇ ਹਿੱਸੇ ਦਾ ਉਹਨਾਂ ਨੂੰ ਪਾ ਦੇਣਾ। ਕਦੀ ਵੀ ਬਹਿਣੀਆਂ ਵਿੱਚ ਜਲ ਨਹੀਂ ਸੁੱਟਣਾ ਚਾਹੀਦਾ, ਪ੍ਰਸ਼ਾਦ ਨਹੀਂ ਸੁੱਟਣਾ ਚਾਹੀਦਾ, ਅੰਨ ਨਹੀਂ ਸੁੱਟਣਾ ਚਾਹੀਦਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਮਹਾਰਾਜ ਨੇ ਆਖਿਆ ਜਪੀਐ ਨਾਮ ਜਪੀਐ ਅੰਨ। ਅੰਨ ਦਾ ਰੱਬ ਜਿੰਨਾ ਸਤਿਕਾਰ। ਦੇਖ ਲਓ ਗੁਰੂ ਘਰ ਵਿੱਚ ਸੰਗਤ ਤੇ ਪੰਗਤ ਇੱਕ ਬਰਾਬਰ ਆ। ਸੰਗਤ ਵਿੱਚ ਵੀ ਆਪਾਂ ਜੋੜੇ ਉਤਾਰ ਕੇ ਸਿਰ ਕੱਜ ਕੇ ਬਹਿੰਦੇ ਆ ਨਾ, ਤੇ ਪੰਗਤ ਵਿੱਚ ਵੀ ਇਦਾਂ ਹੀ ਆ, ਜੋੜੇ ਉਤਾਰ ਕੇ ਸਿਰ ਕੱਜ ਕੇ। ਕਦੀ ਵੇਖਿਆ ਕੋਈ ਬੰਦਾ ਲੰਗਰ ਵਿੱਚ ਜੋੜੇ ਪਾ ਕੇ ਜਾਂ ਨੰਗੇ ਸਿਰ ਜਾਂਦਾ ਹੋਵੇ? ਸੇਵਾਦਾਰ ਜਾਣ ਹੀ ਨਹੀਂ ਦਿੰਦੇ। ਉੱਥੇ ਵੀ ਚੌਂਕੜਾ ਮਾਰਦੇ, ਇੱਥੇ ਵੀ ਚੌਂਕੜਾ ਮਾਰਦੇ, ਉੱਥੇ ਵੀ ਹੱਥ ਜੋੜ ਕੇ ਤੇ ਹੱਥ ਪਸਾਰ ਕੇ ਪ੍ਰਸ਼ਾਦਾ ਲੈਂਦੇ ਆ, ਤੇ ਇੱਥੇ ਵੀ ਹੱਥ ਜੋੜ ਕੇ ਹੱਥ ਪਸਾਰ ਕੇ ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਪ੍ਰਾਪਤ ਕਰਦੇ ਹਾਂ। ਤੇ ਮਾਲਾ ਅਤੇ ਅੰਨ ਵਿੱਚ ਕੋਈ ਫਰਕ ਨਹੀਂ। ਜੇ ਸਾਨੂੰ ਭੋਜਨ ਕਰਨਾ ਆ ਗਿਆ ਨਾ, ਤੇ ਭੋਜਨ ਤੇ ਭਜਨ ਵਿੱਚ ਕੋਈ ਫਰਕ ਨਹੀਂ ਹੈਗਾ। ਤਾਂ ਕਰਕੇ ਭਾਈ ਅੰਨ ਦਾ ਅਦਬ ਕਰਨਾ। ਜਿੱਥੇ ਅੰਨ ਦਾ ਅਦਬ ਨਹੀਂ ਹੁੰਦਾ ਤੇ ਦੁਰਭਿੱਖ ਕਾਲ ਪੈਂਦਾ। ਅਸੀਂ ਪਿੰਡਾਂ ਦੇ ਜੰਪਲ ਆ। ਪਹਿਲਾਂ ਪੁਰਾਣੇ ਬਜ਼ੁਰਗਾਂ ਨੇ ਜੇ ਕਿਤੇ ਬੀਜ ਖਿਲਾਰਨਾ, ਸੱਟਾ ਦੇਣਾ ਤੇ ਗੁਰੂ ਘਰ ਜਿਸ ਪਾਸੇ ਹੋਣਾ, ਨਿਸ਼ਾਨ ਸਾਹਿਬ ਦੇਖਦੇ ਸਨ ਅਕਸਰ ਖੇਤਾਂ ਵਿੱਚੋਂ, ਗੁਰੂ ਘਰ ਵੱਲ ਸਿਰ ਝੁਕਾ ਕੇ ਬੇਨਤੀ ਕਰਕੇ ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਕੇ ਤੇ ਫਿਰ ਬੀਜ ਖਿਲਾਰਨਾ। ਤੇ ਇਸ ਪ੍ਰਕਾਰ ਹੁਣ ਬਹੁਤ ਬੁਰਾ ਪ੍ਰਭਾਵ ਜਿਹਾ ਪੈਣ ਡਿਆ, ਸ਼ਰਾਬਾਂ ਕਬਾਬਾਂ, ਤੇ ਫਿਰ ਅਸੀਂ ਇਸ ਤਰ੍ਹਾਂ ਦੀ ਸੁੱਚੀ ਕਿਰਤ ਕਰ ਰਹੇ ਹਾਂ। ਸਭ ਤੋਂ ਉੱਚੀ ਕਿਰਤ ਜਿਹੜੀ ਆ ਇਹ ਸਾਧ ਸੰਗਤ ਜੀ ਜ਼ਿਮੀਂਦਾਰੀ ਦੀ ਕਿਰਤ ਆ। ਇਸ ਤੋਂ ਉੱਤੇ ਕੋਈ ਕਿਰਤ ਨਹੀਂ ਆ। ਰੋਟੀ ਰੋਜ਼ੀ ਦੇਣੀ ਰਾਜਕ ਦਾ ਕੰਮ ਆ, ਰੱਬ ਦਾ ਕੰਮ ਆ। ਜਿਹਦੇ ਉੱਪਰ ਰੱਬ ਪ੍ਰਸੰਨ ਹੋ ਜਾਂਦਾ ਉਹਨੂੰ ਰੋਟੀ ਰੋਜ਼ੀ ਦੀ ਕਿਰਤ ਤੇ ਲਾਉਂਦਾ ਵਾ। ਜ਼ਿਮੀਂਦਾਰ ਕਦੀ ਨਾਸਤਕ ਨਹੀਂ ਹੋ ਸਕਦਾ। ਸਭ ਤੋਂ ਵੱਧ ਕੁਰਬਾਨੀਆਂ ਆਪਣੇ ਆਪੇ ਜਿਹੜੇ ਨੇ ਉਹ ਮਿੱਟੀ ਤੋਂ ਪੈਦਾ ਹੋਏ ਲੋਕਾਂ ਨੇ ਆਪਣੇ ਆਪੇ ਵਾਰੇ ਨੇ, ਕਿਉਂਕਿ ਉਹਨੂੰ ਸਰੀਰ ਦੀ ਨਾਸ਼ਵੰਤਤਾ ਵੀ ਦਿਖਾਈ ਦਿੰਦੀ। ਦਾਨ ਪੁੰਨ ਵੀ ਸਭ ਤੋਂ ਵੱਧ ਜਿਹੜੇ ਨੇ ਉਹ ਉਹਨਾਂ ਨੇ ਕੀਤੇ ਨੇ ਜਿਨ੍ਹਾਂ ਨੇ ਸਾਧ ਸੰਗਤ ਜੀ ਜ਼ਮੀਨ ਦੇ ਨਾਲ ਆਪਣੇ ਸੰਬੰਧ ਰੱਖੇ। ਤੇ ਜੇ ਅਸੀਂ ਹੁਣ ਖੁਦ ਜ਼ਮੀਨਾਂ ਨਹੀਂ ਵਾਹੁੰਦੇ, ਸਾਰਾ ਕੁਝ ਮਜ਼ਦੂਰਾਂ ਤੋਂ ਕਰਵਾ ਰਹੇ ਹਾਂ, ਤੇ ਸਾਡੀ ਇਹ ਅਚੇਤਨ ਮਨ ਦੀ ਨਾਸਤਿਕਤਾ ਵਾ, ਕਿਉਂਕਿ ਜ਼ਿਮੀਂਦਾਰ ਨੂੰ ਕੁਝ ਵੀ ਨਹੀਂ ਬਚਦਾ ਹੁੰਦਾ। ਇਹ ਹਕੀਕਤ ਹੈ, ਖੂਹ ਦੀ ਮਿੱਟੀ ਖੂਹ ਤੇ ਲੱਗਦੀ। ਤੇ ਹੁਣ ਕੀ ਹੋ ਰਿਹਾ, ਇਸ ਪਵਿੱਤਰ ਕਿਰਤ ਨੂੰ ਅਪਵਿੱਤਰ ਹੱਥਾਂ ਨਾਲ ਕੀਤਾ ਜਾ ਰਿਹਾ। ਸ਼ਰਾਬਾਂ ਕਬਾਬਾਂ, ਲੋਕ ਜਦੋਂ ਆ ਬੀਜ ਇਤਿਆਦਿ ਖਿਲਾਰਦੇ, ਹਲ ਇਤਿਆਦਿ ਵਾਹੁੰਦੇ, ਗੰਦੇ ਗਾਣੇ, ਇਸ ਤਰ੍ਹਾਂ ਇਹ ਤੋਂ ਪਰਹੇਜ਼ ਕਰਨਾ ਚਾਹੀਦਾ। ਜਿਵੇਂ ਸਾਡਿਆਂ ਵੱਡਿਆਂ ਵਡੇਰਿਆਂ, ਪੁਰਖਿਆਂ, ਬਜ਼ੁਰਗਾਂ ਨੇ ਨਾਲ ਬਾਣੀ ਪੜ੍ਹੀ ਜਾਣੀ, ਸਿਮਰਨ ਭਜਨ ਕਰੀ ਜਾਣਾ, ਪਰਮੇਸ਼ਰ ਦਾ ਨਾਮ ਜਪੀ ਜਾਣਾ, ਕਥਾ ਕੀਰਤਨ ਸੁਣੀ ਜਾਣਾ, ਨਾਲ ਆਪਣੀ ਕਿਰਤ ਵਿਰਤ ਕਰਨੀ। ਸਾਨੂੰ ਉਹ ਰਵਾਇਤ, ਉਹ ਜੋ ਬਜ਼ੁਰਗਾਂ ਵੱਡਿਆਂ ਵਡੇਰਿਆਂ ਦੀ ਮਾਣ ਮਰਜ਼ਾਦਾ, ਉਹਨੂੰ ਸਾਨੂੰ ਬਹਾਲ ਰੱਖਣਾ ਚਾਹੀਦਾ। ਬਰਕਤਾਂ ਸੁਤੇ ਸੇਧੀ ਆ ਫਿਰ।
ਫਿਰ ਬਰਕਤਾਂ ਸੁੱਤੇ ਸੇਧੀ ਆ। ਨਾ ਵੀ ਬਰਕਤ ਪਵੇ ਤਾਂ ਵੀ ਮਹਾਰਾਜ ਦੀ ਰਜ਼ਾ 'ਚ ਹੀ ਰਹਿਣਾ ਵਾ, ਕੋਈ ਗੱਲ ਨਹੀਂ। ਮੇਨ ਗੱਲ ਹੈਗੀ ਆ ਕਿ ਪਰਮੇਸ਼ਰ ਦੀ ਭੈ ਭਾਵਨੀ ਵਿੱਚ ਰਹਿਣਾ। ਗੁਰ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਤੁਹਾਡੇ ਮਨ ਵਿੱਚ ਗੁਰੂ ਕੀ ਭੈ ਭਾਵਨੀ ਨਹੀਂ। ਜਿੱਥੇ ਗੁਰੂ ਕੀ ਭੈ ਭਾਵਨੀ ਨਹੀਂ, ਉੱਥੇ ਤੁਸੀਂ ਅੰਨ ਦਾ ਵੀ ਅਦਬ ਨਹੀਂ ਕੀਤਾ। ਅਦਬ ਨਾ ਕੀਨੋ ਅੰਨ ਕੋ ਤੁਮ ਬੁਰਾ ਕਮਾਇਓ, ਤਬੈ ਪਰੈ ਦੁਰਭਿੱਛ ਬਹੁ ਜੋ ਅਦਬ ਗਵਾਇਓ। ਵੀ ਅੰਨ ਦਾ ਅਦਬ ਨਹੀਂ ਕੀਤਾ, ਜਿੱਥੇ ਅੰਨ ਦਾ ਅਦਬ ਨਹੀਂ ਉੱਥੇ ਦੁਰਭਿੱਖ ਦੁਕਾਲ ਪੈ ਜਾਂਦਾ ਹੈ।